ਮੁੰਡੇ ਹੋ, ਔਰਤਾਂ ਦੇ ਦੁੱਖ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਡੇ ਕੈਪਸ਼ਨ ਤੋਂ ਐਂ ਲੱਗਦਾ ਵੀ ਔਰਤਾਂ ਮਸ਼ੀਨਾਂ ਨਹੀਂ ਹੁੰਦੀਆਂ।
ਹਾਂਜੀ। ਦੁਨੀਆ ਭਰ ਦੇ ਵਿੱਚ ਔਰਤ ਦਾ ਸਮਾਜ ਨੂੰ ਵਿਕਸਿਤ ਕਰਨ ਦੇ ਵਿੱਚ, ਸਮਾਜ ਨੂੰ ਅੱਗੇ ਲਿਆਉਣ ਦੇ ਵਿੱਚ, ਸਮਾਜ ਨੂੰ ਨਵਾਂ ਤੇ ਨਰੋਆ ਬਣਾਉਣ ਦੇ ਵਿੱਚ ਉਹਦੀ ਅੱਧੀ ਹਿੱਸੇਦਾਰੀ ਆ।
ਹੂੰ। ਕੁੜੀਆਂ ਦਾ ਦੋਨਾਂ 'ਚ ਕੋਈ ਘਰ ਨਹੀਂ ਹੁੰਦਾ। ਪਹਿਲੇ ਘਰ ਵਾਲੇ ਕਹਿੰਦੇ ਨੇ ਤੂੰ ਬਗਾਨੇ ਘਰ ਜਾਣਾ, ਤੇ ਜੇ ਬਗਾਨੇ ਜਾਂਦੀ ਉਹ ਕਹਿੰਦੇ ਨੇ ਤੂੰ ਤਾਂ ਬਗਾਨੇ ਘਰੋਂ ਆਈ ਆਂ। ਨੂੰ ਅਕਸਰ ਇਹੀ ਸੁਣਨ ਨੂੰ ਮਿਲਦਾ ਹਨਾ।
ਹਾਂਜੀ, ਬਿਲਕੁਲ ਬਾਈ।
ਤੁਸੀਂ ਕੀ
ਇਹ ਚਿਣ ਦਿੰਦੇ ਹਮੇਸ਼ਾ ਕੰਧ ਇੱਕ ਮੇਰੇ ਚਫੇਰੇ ਨੇ, ਤੇ ਕਰਦੇ ਜ਼ਿੰਦਗੀ ਨੂੰ ਕੈਦ ਉਂਝ ਇਹ ਚਾਰ ਫੇਰੇ ਨੇ।
ਹੂੰ। ਹੂੰ। ਹੂੰ।
ਗੁਜ਼ਾਰਾਂ ਜ਼ਿੰਦਗੀ ਪੂਰੀ ਕਿਰਾਏਦਾਰ ਦੇ ਵਾਂਗੂ, ਖੁਸ਼ੀ ਲਈ ਉਂਝ ਆਖਣ ਨੂੰ ਇਹ ਦੋਵੇਂ ਘਰ ਹੀ ਮੇਰੇ ਨੇ।
ਆਏ ਹਾਏ।
ਤੇ ਜਿਹੜੇ ਹੱਕ ਨੇ, ਉਹਦੀ ਆਜ਼ਾਦੀ ਆ, ਉਹਦੇ ਉਹਦੇ ਉਹਨੂੰ ਸਮਝਣ ਦੀ, ਉਹਦੀ ਮਾਨਸਿਕਤਾ ਨੂੰ ਸਮਝਣ ਦੇ, ਉਹਦੀਆਂ ਮੁਸ਼ਕਲਾਂ ਨੂੰ ਸਮਝਣ ਦਾ, ਹਨਾ, ਮਤਲਬ ਸਮਾਜ ਦੇ ਵਿੱਚ ਉਸ ਤਰ੍ਹਾਂ ਫੇਰ ਵੀ ਨਹੀਂ ਦੇਖਿਆ ਜਾਂਦਾ ਹੈਗਾ।
ਬਿਲਕੁਲ। ਹੂੰ।
ਬੇਸ਼ੱਕ ਮੈਂ ਉੱਤੋਂ ਹੱਸਦੀ ਹਾਂ, ਅੰਦਰੋਂ ਤੇ ਚੂਰ ਹੁੰਦੀ ਹਾਂ, ਕਿਸੇ ਪਰਦੇ ਦੇ ਹੇਠਾਂ ਛੁਪਿਆ ਇੱਕ ਨਾਸੂਰ ਹੁੰਦੀ ਹਾਂ। ਕਿ ਰਾਣੀ ਖੁਦ ਨੂੰ ਘਰ ਦੀ ਸਮਝ ਲੈਣਾ ਭਰਮ ਹੁੰਦਾ ਹੈ, ਕਿ ਰਾਣੀ ਖੁਦ ਨੂੰ ਘਰ ਦੀ ਸਮਝ ਲੈਣਾ ਭਰਮ ਹੁੰਦਾ ਹੈ, ਉਮਰ ਸਾਰੀ ਉਸੇ ਘਰ 'ਚ ਮੈਂ ਮਜ਼ਦੂਰ ਹੁੰਦੀ ਹਾਂ। ਝੂਠੇ ਸੱਜਣ ਸੱਚੇ ਬਣਦੇ, ਝੂਠੇ ਸੱਜਣ ਸੱਚੇ ਬਣਦੇ, ਅੱਖਾਂ ਲੈਂਦੇ ਭਰ ਸਾਜ਼ਿਸ਼ ਹੈ।
ਹੂੰ। ਹੂੰ।
ਬਾਹਰ ਆ ਜਾ ਬਚ ਜਾਵੇਂਗਾ, ਬਾਹਰ ਆ ਜਾ ਬਚ ਜਾਵੇਂਗਾ, ਹੁਣ ਤਾਂ ਇਹ ਵੀ ਘਰ ਸਾਜ਼ਿਸ਼ ਹੈ।
ਹੂੰ। ਤੇ ਨੌਜਵਾਨ ਵੀਰ ਕਮਲ ਜਲੂਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਕਿ ਇਹਨਾਂ ਦੀ ਬਈ ਕਿਤਾਬ ਆਈ ਆ, ਔਰਤਾਂ ਮਸ਼ੀਨਾਂ ਨਹੀਂ ਹੁੰਦੀਆਂ। ਕਿਵੇਂ ਹੋ ਬਾਈ?
ਹਾਂਜੀ, ਵਧੀਆ, ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਜੀ, ਸ਼ੁਕਰੀਆ ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਬਾਈ ਮੁੰਡੇ ਹੋ, ਔਰਤਾਂ ਦੇ ਦੁੱਖ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਡੇ ਕੈਪਸ਼ਨ ਤੋਂ ਐਂ ਲੱਗਦਾ ਵੀ ਔਰਤਾਂ ਮਸ਼ੀਨਾਂ ਨਹੀਂ ਹੁੰਦੀਆਂ।
ਹਾਂਜੀ। ਦੇਖੋ, ਮੇਰਾ ਮੰਨਣਾ ਇਹ ਹੈਗਾ ਕਿ ਸਮਾਜ ਜਿਹੜਾ ਸਾਡਾ ਹੈਗਾ, ਉਸ ਦੀ ਦੁਨੀਆ ਭਰ ਦੀਆਂ ਦੁਨੀਆ ਭਰ ਦੇ ਵਿੱਚ ਔਰਤ ਦਾ ਸਮਾਜ ਨੂੰ ਵਿਕਸਿਤ ਕਰਨ ਦੇ ਵਿੱਚ, ਸਮਾਜ ਨੂੰ ਅੱਗੇ ਲਿਆਉਣ ਦੇ ਵਿੱਚ, ਸਮਾਜ ਨੂੰ ਨਵਾਂ ਤੇ ਨਰੋਆ ਬਣਾਉਣ ਦੇ ਵਿੱਚ ਉਹਦੀ ਅੱਧੀ ਹਿੱਸੇਦਾਰੀ ਆ।
ਹੂੰ। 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 ਹਾਂ।
ਜਦੋਂ ਉਹਦੀ ਅੱਧੀ ਹਿੱਸੇਦਾਰੀ ਆ ਤਾਂ ਉਸਦੇ ਜਿਹੜੇ ਹੱਕ ਨੇ, ਉਹਦੀ ਆਜ਼ਾਦੀ ਆ, ਉਹਦੇ ਉਹਦੇ ਉਹਨੂੰ ਸਮਝਣ ਦੀ, ਉਹਦੀ ਮਾਨਸਿਕਤਾ ਨੂੰ ਸਮਝਣ ਦੇ, ਉਹਦੀਆਂ ਮੁਸ਼ਕਲਾਂ ਨੂੰ ਸਮਝਣ ਦਾ, ਹਨਾ, ਮਤਲਬ ਸਮਾਜ ਦੇ ਵਿੱਚ ਉਸ ਤਰ੍ਹਾਂ ਫੇਰ ਵੀ ਨਹੀਂ ਦੇਖਿਆ ਜਾਂਦਾ ਹੈਗਾ।
ਬਿਲਕੁਲ।
ਬੇਸ਼ੱਕ ਜੌਬ 'ਤੇ ਲੱਗ ਗਏ, ਪਰ ਜਿਹੜਾ ਸਮਾਜ ਦੀ ਪਿੱਤਰੀ ਸੱਤਾ ਜਿਹੜੀ, ਉਹਦੀ ਮਾਨਸਿਕਤਾ ਜਿਹੜੀ, ਮਾਨਸਿਕ ਪੱਧਰ ਆ ਜਿਹੜਾ, ਉਹ ਅਜੇ ਵੀ ਉੱਥੇ ਹੀ ਜਕੜਿਆ ਪਿਆ ਗਾ।
ਹਾਂ।
ਇਸ ਕਰਕੇ ਉਹ ਜਿਵੇਂ ਮੰਟੋ ਸਾਹਿਬ ਨੇ ਕਿਹਾ ਸੀਗਾ ਕਿ ਕਹਾਣੀਆਂ ਜਿਹੜੀਆਂ ਹੁੰਦੀਆਂ ਨੇ ਉਹ ਸਮਾਜ ਦੀ ਕੁੱਖ 'ਚ ਹੁੰਦੀਆਂ ਨੇ।
ਹੂੰ।
ਸੋ ਇਸ ਕਰਕੇ ਜਿਹੜੀਆਂ ਆਪਣੀਆਂ ਕਵਿਤਾ ਵੀ ਹੈਗੀ ਆ, ਕੋਈ ਵੀ ਨਜ਼ਮ, ਗਜ਼ਲ, ਹੈ ਨਾ, ਸ਼ੇਰ, ਕੋਈ ਸਾਹਿਤ ਦਾ ਰੂਪ ਹੈਗਾ, ਉਹ ਸਮਾਜ ਦੇ ਵਿੱਚ ਹੀ ਹੁੰਦਾ, ਆਲੇ ਦੁਆਲੇ ਹੁੰਦਾ।
ਹੂੰ।
ਸੋ ਇਸ ਕਰਕੇ ਉਹ ਮੈਂ ਇੱਕ ਸ਼ੇਰ ਲਿਖਿਆ, ਉਸ ਸ਼ੇਰ ਨਾਲ ਤੁਹਾਨੂੰ ਮੈਂ ਗੱਲ ਕਰਨਾ ਚਾਹੁੰਦਾ ਕਿ ਮੈਂ ਉੱਤੋਂ ਹੱਸਦੀ ਹਾਂ, ਅੰਦਰੋਂ ਤੇ ਚੂਰ ਹੁੰਦੀ ਹਾਂ, ਮੈਂ ਉੱਤੋਂ ਹੱਸਦੀ ਹਾਂ, ਅੰਦਰੋਂ ਤੇ ਚੂਰ ਹੁੰਦੀ ਹਾਂ, ਕਿਸੇ ਪਰਦੇ ਦੇ ਹੇਠਾਂ ਛੁਪਿਆ ਇੱਕ ਨਾਸੂਰ ਹੁੰਦੀ ਹਾਂ।
ਹਾਂ ਬਾਈ। ਹੂੰ। ਹੂੰ।
ਕਿ ਰਾਣੀ ਖੁਦ ਨੂੰ ਘਰ ਦੀ ਸਮਝ ਲੈਣਾ ਭਰਮ ਹੁੰਦਾ ਹੈ, ਕਿ ਰਾਣੀ ਖੁਦ ਨੂੰ ਘਰ ਦੀ ਸਮਝ ਲੈਣਾ ਭਰਮ ਹੁੰਦਾ ਹੈ, ਉਮਰ ਸਾਰੀ ਉਸੇ ਘਰ 'ਚ ਮੈਂ ਮਜ਼ਦੂਰ ਹੁੰਦੀ ਹਾਂ।
ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਮਾਨਸਿਕਤਾ ਜਾਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਉਹਨੂੰ ਛੋਹਣ ਦੀ ਕੋਸ਼ਿਸ਼ ਕੀਤੀ।
ਹਾਂ, ਕਿਉਂਕਿ ਬਾਈ ਕੁੜੀਆਂ ਕਹਿੰਦੀਆਂ ਨੇ ਇਹ ਦੋ ਘਰਾਂ ਦੀਆਂ, ਮਤਲਬ ਦੋ ਘਰ ਹੁੰਦੇ ਨੇ ਕੁੜੀਆਂ ਦਾ, ਦੋਨਾਂ 'ਚ ਕੋਈ ਘਰ ਨਹੀਂ ਹੁੰਦਾ। ਪਹਿਲੇ ਘਰ ਵਾਲੇ ਕਹਿੰਦੇ ਨੇ ਤੂੰ ਬਗਾਨੇ ਘਰ ਜਾਣਾ, ਤੇ ਜੇ ਬਗਾਨੇ ਜਾਂਦੀ ਉਹ ਕਹਿੰਦੇ ਨੇ ਤੂੰ ਤਾਂ ਬਗਾਨੇ ਘਰੋਂ ਆਈ ਆਂ। ਉਹਨੂੰ ਅਕਸਰ ਇਹੀ ਸੁਣਨ ਨੂੰ ਮਿਲਦਾ ਹਨਾ।
ਹਾਂਜੀ, ਬਿਲਕੁਲ ਬਾਈ।
ਤੁਸੀਂ ਕੀ ਕੀ ਆਪਣੀ ਇਸ ਕਿਤਾਬ ਦੇ ਵਿੱਚ ਲਿਖਿਆ?
ਇਹ ਇਹ ਇਸ ਗੱਲ ਤੇ ਵੀ ਇੱਕ ਸ਼ੇਰ ਆ ਮੇਰਾ, ਮੈਂ ਤੁਹਾਨੂੰ ਉਹ ਸੁਣਾਉਣਾ ਕਿ ਇਹ ਚਿਣ ਦਿੰਦੇ ਹਮੇਸ਼ਾ ਕੰਧ ਇੱਕ ਮੇਰੇ ਚਫੇਰੇ ਨੇ, ਇਹ ਚਿਣ ਦਿੰਦੇ ਹਮੇਸ਼ਾ ਕੰਧ ਇੱਕ ਮੇਰੇ ਚਫੇਰੇ ਨੇ, ਤੇ ਕਰਦੇ ਜ਼ਿੰਦਗੀ ਨੂੰ ਕੈਦ ਉਂਝ ਇਹ ਚਾਰ ਫੇਰੇ ਨੇ।
ਅੱਛਾ। ਹਾਂ। ਹੂੰ। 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 ਹੂੰ।
ਗੁਜ਼ਾਰਾਂ ਜ਼ਿੰਦਗੀ ਪੂਰੀ ਕਿਰਾਏਦਾਰ ਦੇ ਵਾਂਗੂ, ਗੁਜ਼ਾਰਾਂ ਜ਼ਿੰਦਗੀ ਪੂਰੀ ਕਿਰਾਏਦਾਰ ਦੇ ਵਾਂਗੂ, ਖੁਸ਼ੀ ਲਈ ਉਂਝ ਆਖਣ ਨੂੰ ਇਹ ਦੋਵੇਂ ਘਰ ਹੀ ਮੇਰੇ ਨੇ।
ਹੂੰ। ਆਏ ਹਾਏ ਹਾਏ!
ਮੁਹੱਬਤ ਵਿੱਚ ਖਿੱਚੀ ਤੂੰ ਕਦੇ ਤਸਵੀਰ ਮੇਰੀ ਜੋ, ਮੁਹੱਬਤ ਵਿੱਚ ਖਿੱਚੀ ਤੂੰ ਕਦੇ ਤਸਵੀਰ ਮੇਰੀ ਜੋ, ਉਹਦੇ ਵਿੱਚ ਨਕਸ਼ ਮੇਰੇ ਤੋਂ ਜ਼ਿਆਦਾ ਦਿਖਦੇ ਤੇਰੇ ਨੇ।
ਜੀ। ਹੂੰ।
ਸਿਖਾ ਕੇ ਜਾ ਰਿਹਾ ਤੈਨੂੰ ਹੁਨਰ ਚਿਹਰੇ ਨੂੰ ਪੜ੍ਹਨੇ ਦਾ, ਸਿਖਾ ਕੇ ਜਾ ਰਿਹਾ ਤੈਨੂੰ ਹੁਨਰ ਚਿਹਰੇ ਨੂੰ ਪੜ੍ਹਨੇ ਦਾ, ਤੂੰ ਦੇਖੇਂਗਾ ਕਿ ਇੱਕੋ ਆਦਮੀ ਦੇ ਲੱਖ ਚਿਹਰੇ ਨੇ।
ਹੂੰ।
ਜੁਦਾ ਹੋ ਕੇ ਮੰਜ਼ਿਲ ਸ਼ਾਇਦ ਤੈਨੂੰ ਮਿਲ ਗਈ ਹੋਣੀ, ਜੁਦਾ ਹੋ ਕੇ ਮੰਜ਼ਿਲ ਸ਼ਾਇਦ ਤੈਨੂੰ ਮਿਲ ਗਈ ਹੋਣੀ, ਸਾਡੇ ਨੈਣ ਤਾਂ ਹਾਲੇ ਵੀ ਹੰਝੂਆਂ ਨੇ ਘੇਰੇ ਨੇ।
ਹੂੰ। ਆਹਾ।
ਸੋ ਬਸ ਐਵੇਂ ਲਿਖ ਲੈਂਦੇ ਕਈ ਵਾਰੀ।
ਤੁਸੀਂ ਗੰਭੀਰਤਾ ਦੇ ਨਾਲ ਸਮਝਦੇ ਹੋ ਔਰਤਾਂ ਨੂੰ, ਹਨਾ?
ਹਾਂਜੀ ਹਾਂ,
ਅੰਦਰਲੀ ਗੱਲ ਹੈ, ਪਰ ਬਹੁਤ ਕਈ ਵੀ ਬ- ਕਿਤੇ ਨਾ ਕਿਤੇ ਨਾ ਔਰਤਾਂ ਨੂੰ ਕਹਿੰਦੇ ਤਰਸ ਦਾ ਪਾਤਰ ਵੀ ਬਣਾ ਲਿਆ ਜਾਂਦਾ ਜਾਂ ਕਈ ਵਾਰ ਮਜ਼ਾਕ ਵੀ ਬਣਾ ਲਿਆ ਜਾਂਦਾ, ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ।
ਹਾਂਜੀ ਹਾਂ, ਹਾਂਜੀ ਹਾਂ। ਦੇਖੋ, ਟਰੋਲਿੰਗ ਕਿਸੇ ਦੀ ਵੀ ਆ, ਜਿਹੜਾ ਵੀ ਸਮਾਜ ਦੇ ਵਿੱਚ ਕੋਈ ਹੈਗਾ, ਟਰੋਲਿੰਗ ਹੋਣੀ, ਉਹਦਾ ਹਾਸਾ ਮਜ਼ਾਕ ਜਾਂ ਉਹਦਾ ਮਜ਼ਾਕ ਉਡਾਉਣਾ, ਇਹ ਬਹੁਤ ਖਤਰਨਾਕ ਚੀਜ਼ ਆ ਸਮਾਜ ਲਈ, ਇਹ ਨਹੀਂ ਹੋਣੀ ਚਾਹੀਦੀ ਇਸ ਤਰ੍ਹਾਂ ਦੀ।
ਹੂੰ। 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 ਹੂੰ।
ਅਸਲ ਦੇ ਵਿੱਚ ਇੱਕ ਸਪੇਸ ਦਾ ਮਸਲਾ ਹੈਗਾ, ਉਹ ਕੋਈ ਵੀ ਹਾਸ਼ੀਏ ਧੱਕੀਆਂ ਹੋਈਆਂ ਧਿਰਾਂ ਨੇ, ਕੋਈ ਵੀ ਇਨਸਾਨ ਹੈਗਾ, ਸੋ ਉਸ ਦੀ ਮਾਨਸਿਕਤਾ ਦਾ ਪੱਧਰ, ਉਸ ਦੀਆਂ ਹੈ ਨਾ ਜਿਹੜੀਆਂ ਅੰਦਰਲੀਆਂ ਚ ਇੱਕ ਇੱਕ ਯੁੱਧ, ਇੱਕ ਬਾਹਰਲਾ ਯੁੱਧ ਹੁੰਦਾ, ਇੱਕ ਅੰਦਰਲਾ ਯੁੱਧ ਹੁੰਦਾ।
ਹੂੰ। ਹੂੰ। ਹੂੰ।
ਜਿਹੜਾ ਉਹ ਅੰਦਰਲਾ ਯੁੱਧ ਆ ਨਾ, ਉਹ ਸਭ ਤੋਂ ਖਤਰਨਾਕ ਹੁੰਦਾ।
ਹੂੰ। ਹੂੰ।
ਸੋ ਕਿਸੇ ਕੋਲੇ ਰੋਣ ਲਈ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਤੇਜ਼ੀ ਤੇ ਰਫ਼ਤਾਰ ਦੇ ਨਾਲ ਸਾਡਾ ਸਮਾਜ ਚੱਲ ਰਿਹਾ, ਅਸੀਂ ਇਕਹਿਰੇ ਹੋ ਰਹੇ ਹਾਂ ਰਿਸ਼ਤਿਆਂ ਤੋਂ, ਅਸੀਂ ਸੰਯੁਕਤ ਪਰਿਵਾਰਾਂ ਤੋਂ ਇਕਹਿਰੇ ਪਰਿਵਾਰ, ਕੰਮ ਪਰਿਵਾਰਾਂ ਤੋਂ ਇੱਕ ਇੱਕ ਕਮਰੇ 'ਚ ਵਿੱਚ ਕੈਦ ਹੋ ਰਹੇ ਹਾਂ, ਅਸੀਂ ਇੱਕ ਜੋ ਜਕੜ ਰਹੇ ਹਾਂ।
ਹੂੰ। ਹੋ ਗਏ। ਹਾਂ।
ਇਸ ਦੇ ਵਿੱਚ ਇਹ ਲੋੜ ਬਣ ਜਾਂਦੀ ਹੈ ਕਿ ਅੱਜ ਕੱਲ੍ਹ ਹਰ ਕੋਈ ਮਾਨਸਿਕ ਤਣਾਅ ਦੇ ਵਿੱਚ ਆ, ਕਿ ਉਸ ਨੂੰ ਸੁਣਿਆ ਜਾਵੇ, ਉਸ ਦੀ ਗੱਲ ਨੂੰ ਸੁਣਿਆ ਜਾਵੇ ਹੈ ਨਾ, ਅਤੇ ਉਸ ਨੂੰ ਸਮਝਿਆ ਜਾਵੇ, ਉਹਦੇ ਹੱਲ ਨੂੰ ਸਮਝਿਆ ਜਾਵੇ। ਰੋਣ ਲਈ ਹਰ ਨੂੰ ਹਰ ਕਿਸੇ ਨੂੰ ਮੋਢਾ ਚਾਹੀਦਾ, ਸੋ ਮੋਢਾ ਵੀ ਤੁਸੀਂ ਬਣੋ, ਕਿਉਂਕਿ ਸਲੋ ਸੁਸਾਈਡ ਜਿਹੜੀ ਹੈਗੀ ਆ ਅੱਜ ਦੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਆ, ਅੰਦਰੋਂ ਅੰਦਰ ਡਿਪਰੈਸ਼ਨ 'ਚ ਬੰਦੇ ਮਰ ਰਹੇ ਨੇ।
ਹੂੰ।
ਸੋ ਉਹਨਾਂ ਨੂੰ ਸਮਝਿਆ ਜਾਵੇ, ਉਹਨਾਂ 'ਤੇ ਲਿਖਿਆ ਜਾਵੇ।
ਬਿਲਕੁਲ ਬਾਈ।
ਉਹ ਸਮਾਜ ਨੂੰ ਕਲਾ ਉਹ ਆ ਜਿਹੜੀ ਸਮਾਜ ਲਈ ਕੰਮ ਕਰਦੀ ਆ।
ਹੂੰ।
ਜਿਵੇਂ ਜੇ ਕਲਾ ਸਮਾਜ ਲਈ ਹੋਊਗੀ, ਜੇ ਲੋਕਾਂ ਦੀ ਗੱਲ ਕਰੋਗੇ ਤਾਂ ਲੋਕ ਤੁਹਾਨੂੰ ਪਲਕਾਂ 'ਤੇ ਉਠਾ ਲੈਂਦੇ ਆ। ਜਿਵੇਂ ਉਹ ਕਹਿੰਦੇ ਆ, ਪ੍ਰੋਫੈਸਰ ਮੋਹਨ ਸਿੰਘ ਨੇ ਕਿਹਾ ਸੀ ਕਿ ਮਿੱਤਰਾਂ ਦਾ ਗਮ ਹੌਲੀ ਹੌਲੀ ਬਣ ਗਿਆ ਲੋਕਾਂ ਦਾ ਗਮ।
ਹਾਂ। ਜੀ ਬਾਈ।
ਸੋ ਇਸ ਕਰਕੇ ਜਦੋਂ ਤੁਹਾਡਾ ਗਮ ਆ ਜਿਹੜਾ ਉਹ ਲੋਕਾਂ ਦਾ ਗਮ ਬਣਦਾ, ਤਾਂ ਫਿਰ ਉਹ ਲੋਕ ਤੁਹਾਨੂੰ ਉਠਾਉਂਦੇ ਨੇ ਅਤੇ ਤੁਹਾਡੀ ਉਸ ਮਸਲੇ 'ਤੇ ਗੱਲ ਕਰਦੇ ਨੇ।
ਹਾਂ। ਹਾਂ। ਬਿਲਕੁਲ ਬਾਈ, ਬਹੁਤ ਸੋਹਣੀ ਤੁਸੀਂ ਗੱਲ ਕਹੀ ਹੈ, ਇੱਕ ਚੰਗਾ ਤੁਸੀਂ ਵਿਚਾਰ ਰੱਖਦੇ ਹੋ ਅੱਜ ਦੇ ਨੌਜਵਾਨ ਨੂੰ, ਬਹੁਤ ਚੰਗਾ।
ਹਾਂਜੀ ਹਾਂਜੀ
ਤੇ ਮੈਨੂੰ ਇੱਕ ਅੱਧੀ ਹੋਰ ਪਿਆਰੀ ਜਿਹੀ ਸ਼ਾਇਰੀ ਸੁਣਾਓ ਜੋ ਤੁਹਾਨੂੰ ਪਸੰਦ ਹੈ।
ਹਾਂਜੀ ਮੈਂ ਹਾਂਜੀ ਹਾਂਜੀ ਮੈਂ ਥੋੜ੍ਹਾ ਰੋਮਾਂਟਿਕ ਸ਼ਾਇਰੀ ਸੁਣਾਉਣਾ ਕਿ ਤਿਲ ਤਿਲ ਕਰਕੇ ਮੈਂ ਜ਼ਿੰਦਗੀ ਭਰ ਜੋੜੇ ਸੀ, ਤਿਲ ਤਿਲ ਕਰਕੇ ਮੈਂ ਜ਼ਿੰਦਗੀ ਭਰ ਜੋੜੇ ਸੀ, ਇੱਕ ਚੁੰਨੀ ਲਈ ਚਾਰ ਕੁਤਾਰੇ ਤੋੜੇ ਸੀ।
ਹੂੰ। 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 ਅੱਛਾ ਜੀ।
ਪਲਟ ਸਕੇ ਨਾ ਅੱਗੇ ਪੁਸਤਕ ਜ਼ਿੰਦਗੀ ਦੀ, ਪਲਟ ਸਕੇ ਨਾ ਅੱਗੇ ਪੁਸਤਕ ਜ਼ਿੰਦਗੀ ਦੀ, ਜਿੱਥੋਂ ਇੱਕ ਕੁੜੀ ਨੇ ਵਰਕੇ ਮੋੜੇ ਸੀ, ਜਿੱਥੋਂ ਇੱਕ ਕੁੜੀ ਨੇ ਵਰਕੇ ਮੋੜੇ ਸੀ।
ਹੂੰ। ਹੂੰ।
ਇੱਕ ਸਮੁੰਦਰ ਹਿਜਰਾਂ ਦੇ ਵਿੱਚ ਸੁੱਕ ਗਿਆ, ਇੱਕ ਸਮੁੰਦਰ ਹਿਜਰਾਂ ਦੇ ਵਿੱਚ ਸੁੱਕ ਗਿਆ, ਇੱਕ ਨਦੀ ਨੇ ਘਰ ਵਿੱਚ ਅੱਥਰੂ ਰੋੜੇ ਸੀ।
ਹੂੰ। ਹੂੰ। ਹੂੰ।
ਜਦ ਟੁੱਟੇ ਹਾਂ ਫਿਰ ਦਰਦਾਂ ਨੂੰ ਸਮਝੇ ਹਾਂ, ਜਦ ਟੁੱਟੇ ਹਾਂ ਫਿਰ ਦਰਦਾਂ ਨੂੰ ਸਮਝੇ ਹਾਂ, ਉਂਝ ਤਾਂ ਪਹਿਲਾਂ ਆਪਾਂ ਵੀ ਦਿਲ ਤੋੜੇ ਸੀ, ਉਂਝ ਤਾਂ ਪਹਿਲਾਂ ਆਪਾਂ ਵੀ ਦਿਲ ਤੋੜੇ ਸੀ। ਇੱਕ ਹੈ ਕਿ ਦੁੱਖਾਂ ਨੇ ਜੇ ਪੂਰੀ ਉਮਰ ਹੀ ਘੇਰੀ ਸੀ, ਦੁੱਖਾਂ ਨੇ ਜੇ ਪੂਰੀ ਉਮਰ ਹੀ ਘੇਰੀ ਸੀ, ਇਸ ਦੇ ਪਿੱਛੇ ਕਾਫੀ ਗਲਤੀ ਮੇਰੀ ਸੀ।
ਹੂੰ। ਹੂੰ।
ਮਹਿਕ ਤੇਰੀ ਦੀ ਭਾਲ 'ਚ ਫੁੱਲਾਂ ਕੋਲ ਗਿਆ, ਮਹਿਕ ਤੇਰੀ ਦੀ ਭਾਲ 'ਚ ਫੁੱਲਾਂ ਕੋਲ ਗਿਆ, ਲੇਕਿਨ ਤੇਰੀ ਖੁਸ਼ਬੂ ਤਾਂ ਬਸ ਤੇਰੀ ਸੀ।
ਹੂੰ। ਤੇਰੀ ਸੀ, ਕਿਆ ਬਾਤ ਹੈ। ਉਹ ਤਾਂ ਕਹਿੰਦੇ ਉਹੀ ਹੁੰਦਾ ਹੈ, ਬਾਕੀ ਜਿੰਨੇ ਮਰਜ਼ੀ ਆਪਾਂ ਕੰਪੇਅਰ ਕਰਨ ਲੱਗੇ, ਸਾਨੂੰ ਲੱਗਦਾ ਕਿ ਅਸੀਂ ਬੈਟਰ ਦੀ ਚੋਇਸ 'ਚ ਆ, ਪਰ ਬੈਟਰ ਦੀ ਚੋਇਸ ਅਸੀਂ ਪਿਛਲਾ ਵੀ ਗਵਾ ਕੇ ਬਹਿ ਜਾਂਦੇ ਹਾਂ, ਹਨਾ?
ਸੋ ਹਾਂਜੀ ਹਾਂ, ਹਾਂ ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਹਰ ਕਿਸੇ ਦੀ ਆਪਣੀ ਖੁਸ਼ਬੂ ਆ, ਹਰ ਕਿਸੇ ਦਾ ਆਪਣਾ ਰੰਗ ਆ, ਆਪਣੀ ਹੈ ਨਾ ਉਹਦੀ ਆਪਣਾ ਬਹਾਗ ਆ, ਹਰੇਕ ਦਾ ਆਪੋ ਆਪਣੀ ਜਿਹੜੀ ਹੈਗੀ ਖੁਸ਼ਬੂ ਹਰੇਕ ਦੀ ਬਖੇਰਦੇ ਨੇ।
ਹਾਂ।
ਸੋ ਇੱਕ ਗਜ਼ਲ ਸੀ ਕਿ ਪਾਗਲਪਨ ਨਾ ਕਰ ਸਾਜ਼ਿਸ਼ ਹੈ, ਪਾਗਲਪਨ ਨਾ ਕਰ ਸਾਜ਼ਿਸ਼ ਹੈ, ਨਾ ਉਸ ਉੱਤੇ ਮਰ ਸਾਜ਼ਿਸ਼ ਹੈ।
ਹੂੰ।
ਪਾਗਲਪਨ ਨਾ ਕਰ ਸਾਜ਼ਿਸ਼ ਹੈ, ਨਾ ਉਸ ਉੱਤੇ ਮਰ ਸਾਜ਼ਿਸ਼ ਹੈ। ਖਬਰਾਂ ਆਖਣ ਘਰ ਹੀ ਬੈਠੋ, ਖਬਰਾਂ ਆਖਣ ਘਰ ਹੀ ਬੈਠੋ, ਹੁਣ ਹਰ ਪਾਸੇ ਡਰ ਸਾਜ਼ਿਸ਼ ਹੈ।
ਹੂੰ। ਹੂੰ।
ਝੂਠੇ ਸੱਜਣ ਸੱਚੇ ਬਣਦੇ, ਝੂਠੇ ਸੱਜਣ ਸੱਚੇ ਬਣਦੇ, ਅੱਖਾਂ ਲੈਂਦੇ ਭਰ ਸਾਜ਼ਿਸ਼ ਹੈ।
ਹੂੰ। ਹੂੰ।
ਬਾਹਰ ਆ ਜਾ ਬਚ ਜਾਵੇਂਗਾ, ਬਾਹਰ ਆ ਜਾ ਬਚ ਜਾਵੇਂਗਾ, ਹੁਣ ਤਾਂ ਇਹ ਵੀ ਘਰ ਸਾਜ਼ਿਸ਼ ਹੈ।
ਹੂੰ।
ਇਹ ਤਗਮਾ ਤੈਨੂੰ ਵਰਤੇਗਾ, ਇਹ ਤਗਮਾ ਤੈਨੂੰ ਵਰਤੇਗਾ, ਜਿੱਤੀ ਨਾ ਬਸ ਹਰ ਸਾਜ਼ਿਸ਼ ਹੈ। ਸੋ ਇਹ ਹੈਗਾ ਸੀ। ਹਾਂਜੀ ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡੀ ਸਮੁੱਚੀ ਟੀਮ ਦਾ ਤੇ ਸਾਰੇ ਦਰਸ਼ਕਾਂ ਦਾ ਬਹੁਤ ਸ਼ੁਕਰੀਆ ਬਾਈ।
ਸਹੀ ਗੱਲ ਹੈ, ਬਹੁਤ ਸੋਹਣਾ, ਬਹੁਤ ਸੋਹਣਾ ਬਾਈ, ਚੰਗਾ ਲੱਗਿਆ ਗੱਲ ਕਰਕੇ।